ਅਕਾਲ, ਤੁਸੀਂ ਦੇਖ ਰਹੇ ਹੋ tvdespunjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ। ਸੰਧੂ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ। tvdespunjab ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਸੰਧੂ ਸਾਹਿਬ, ਅੱਜ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਦਿਨ ਚੜ੍ਹਿਆ ਤੇ ਸਭ ਤੋਂ ਪਹਿਲਾਂ ਰਾਜਾ ਵੜਿੰਗ ਦੇ ਉਸ ਬਿਆਨ ਤੋਂ ਜਿੱਥੇ ਰਾਜਾ ਵੜਿੰਗ ਨੇ ਪਹਿਲਾਂ ਇੱਕ ਵਾਰੀ ਇਹ ਕਿਹਾ ਸੀਗਾ ਵੀ ਅਕਾਲੀ ਦਲ ਜਿਹੜਾ ਇਹ ਤਕੜਾ ਹੋਣਾ ਚਾਹੀਦਾ, ਇਹਦਾ ਸਾਨੂੰ ਫਾਇਦਾ ਹੋਏਗਾ। ਫਿਰ ਰਾਜਾ ਵੜਿੰਗ ਨੇ ਇੱਕ ਇੰਟਰਵਿਊ ਕੀਤੀ ਇੱਕ ਕੌਮੀ ਚੈਨਲ ਦੇ ਨਾਲ ਤੇ ਰਾਜਾ ਵੜਿੰਗ ਕਹਿੰਦੇ ਆ ਵੀ ਮੇਰੀ ਤੇ ਰਾਹੁਲ ਗਾਂਧੀ ਹੋਣਾ ਨਾਲ ਗੱਲ ਹੋ ਗਈ ਆ, ਉਹ ਕਹਿੰਦੇ ਤੁਸੀਂ ਨਵੇਂ ਚਿਹਰੇ ਲੈ ਕੇ ਆਓ। ਤੇ ਜਦੋਂ ਉਹਨਾਂ ਨੂੰ ਪੱਤਰਕਾਰ ਇਹ ਸਵਾਲ ਕਰਦਾ ਵੀ 60-70 ਬੰਦੇ ਲੈ ਕੇ ਜਾਓਗੇ, ਕਹਿੰਦੇ ਨਹੀਂ ਨਹੀਂ, ਜੇ ਮੈਨੂੰ 80 ਬੰਦੇ ਵੀ ਨਵੇਂ ਮਿਲੇ ਨਾ ਤਾਂ ਮੈਂ 80 ਨਵੇਂ ਬੰਦਿਆਂ ਨੂੰ ਚੋਣ ਲੜਾਊਂਗਾ। ਪਰ ਹੁਣ ਰਾਜਾ ਵੜਿੰਗ ਇਹ ਕਹਿ ਰਹੇ ਆ ਬਈ ਜੇ ਸੁਖਬੀਰ ਬਾਦਲ 'ਚ ਦਮ ਹੈ, ਜੇ ਸੁਖਬੀਰ ਬਾਦਲ ਨੂੰ ਲੱਗਦਾ ਹੈ ਵੀ ਬਲਾਕ ਸੰਮਤੀ ਜਿੱਤਣ ਤੋਂ ਬਾਅਦ ਉਹਨਾਂ ਦੇ ਪੈਰ ਲੱਗ ਗਏ ਆ, ਉਹ ਪੱਬਾਂ ਭਾਰ ਹੋ ਗਏ ਆ, ਤੇ ਗਿੱਦੜਬਾਹਾ ਤੋਂ ਚੋਣ ਲੜ ਕੇ ਵਿਖਾਉਣ। ਤੁਸੀਂ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਜਾਂ ਲਲਕਾਰ ਕਹਿ ਲਈਏ ਕਿੱਦਾਂ ਦੇਖਦੇ ਹੋ? ਇਹਦੇ ਬਾਰੇ ਤੁਸੀਂ ਕੀ ਟਿੱਪਣੀ ਕਰਨੀ ਚਾਹੋਗੇ ਸੰਧੂ ਸਾਹਿਬ?
ਅਸਲ 'ਚ ਗੱਲ ਖਰੜ ਸਾਹਿਬ ਇਹ ਹੈ ਕਿ ਇਹ ਨਾ ਹੁਣ ਇਸ ਵੇਲੇ ਜਿਹੜੀ ਲੜਾਈ ਹੈਗੀ ਉਹਦੀ 2027 ਦੀ ਵਿਧਾਨ ਸਭਾ ਚੋਣਾਂ ਦੀ, ਉਹ ਸ਼ੁਰੂ ਹੋ ਚੁੱਕੀ ਹੈਗੀ, ਉਹਦੀ ਬਸਾਤ ਵਿਛ ਚੁੱਕੀ ਆ, ਉਹਦੇ ਤੇ ਮਤਲਬ ਉਹਦੀ ਪਿੱਚ ਆ ਜਿਹੜੀ ਉਹ ਬਣ ਚੁੱਕੀ ਹੈਗੀ, ਉਹਨੂੰ ਖੇਡਣ ਦੇ ਯਤਨ ਕੀਤੇ ਜਾ ਰਹੇ ਹੈਗੇ। ਹੁਣ ਜਿਹੜਾ 328 ਸਰੂਪਾਂ ਵਾਲਾ ਮਾਮਲਾ ਚੱਲਦਾ, ਉਹਦੇ 'ਚ ਇਹ ਲੱਗ ਰਿਹਾ ਹੈ ਵੀ ਇਹ ਲੜਾਈ ਕਿਤੇ ਭਗਵੰਤ ਮਾਨ ਵਰਸਸ ਸੁਖਬੀਰ ਬਾਦਲ ਬਣ ਰਹੀ ਹੈ। ਤੇ ਹੁਣ ਇੱਥੇ ਕਾਂਗਰਸ ਨੂੰ ਫਿਕਰ ਪੈ ਗਿਆ ਵੀ ਜੇ ਇਦਾਂ ਹੋ ਗਿਆ ਤਾਂ ਫਿਰ ਆਪਾਂ ਕਿੱਥੇ ਜਾਵਾਂਗੇ। ਇਹ ਰਾਜਾ ਵੜਿੰਗ ਦਾ ਜਿਹੜਾ ਇਹ ਬਿਆਨ ਹੈ, ਇਹ ਚਾਹੁੰਦਾ ਹੈ ਵੀ ਜਿਹੜਾ ਸੁਖਬੀਰ ਬਾਦਲ ਵਰਸਸ ਕਾਂਗਰਸ ਇੱਕ ਤਰ੍ਹਾਂ ਦੇ ਨਾਲ ਇਹ ਕਰਨੀ ਚਾਹੁੰਦਾ ਰਾਜਾ ਵੜਿੰਗ, ਉਹ ਉਸ ਤਰ੍ਹਾਂ ਦੀ ਮਤਲਬ ਉਹਨਾਂ ਦੀ ਬਿਆਨਬਾਜ਼ੀ ਹੈ ਜਿਹੜੀ। ਸੋ ਰਾਜਾ ਵੜਿੰਗ ਦਾ ਵੈਸੇ ਤਾਂ ਇਹ ਆ ਵੀ ਉਹ ਪਤਾ ਨਹੀਂ ਕਦੋਂ ਕਦੋਂ ਕੀ ਕਹਿ ਦੇਣ, ਕਦੋਂ ਕੁਝ ਵੀ ਕਹਿ ਸਕਦੇ ਆ ਉਹ, ਉਹਨਾਂ ਦਾ ਇਹ ਇਸ ਤਰ੍ਹਾਂ ਦਾ ਸੁਭਾਅ ਹੈਗਾ। ਤੇ ਪਰ ਵਾਕਈ ਤੁਹਾਡੀ ਗੱਲ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰ ਉਹਨਾਂ ਦੀ ਇੱਕ ਮੈਂ ਇੰਟਰਵਿਊ ਇਹ ਵੀ ਸੁਣੀ ਸੀ, ਜੋ ਕਹਿੰਦੇ ਮੈਨੂੰ ਜੋਤਸ਼ੀ ਨੇ ਦੱਸਿਆ ਵੀ ਤੇਰੇ ਹੱਥ ਦੇ ਵਿੱਚ ਸੀਐਮ ਬਣਨ ਦੀਆਂ ਲਕੀਰਾਂ ਹੈਗੀਆਂ ਨੇ ਤੇ ਮੈਂ ਸੀਐਮ ਬਣਨਾ ਗਾ। ਸੀਐਮ ਬਣਨ ਦਾ ਉਹਨਾਂ ਦਾ ਸੁਪਨਾ, ਤਾਂ ਹੀ ਉਹ ਕਹਿ ਰਹੇ ਸੀਗੇ ਵੀ ਮੈਨੂੰ ਮਤਲਬ ਜੇ 80 ਬੰਦੇ ਹੀ ਮਿਲਣ ਤਾਂ ਮੈਂ ਲੈ ਜਾਊਂਗਾ ਨਵੇਂ ਬੰਦੇ। ਸੋ ਉਹ ਚਾਹੁੰਦੇ ਨੇ ਕਿ ਕਿਉਂਕਿ ਪਿਛਲੇ ਸਮੇਂ 'ਚ ਹੋਇਆ ਵੀ ਹੈ ਵੀ ਜਿਹੜੇ ਉਹਨਾਂ ਨੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਲਾਏ ਸੀਗੇ ਤੇ ਉਹ ਇਹਨਾਂ ਨੇ ਆਪਣੀ ਮਰਜ਼ੀ ਦੀ ਲਾ ਦਿੱਤੇ ਆ। ਪਿਛਲੀ ਵਾਰ ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਸਿਫਾਰਸ਼ਾਂ ਗਈਆਂ ਸੀਗੀਆਂ, ਉਹ ਤਾਂ ਪਤਾ ਨਹੀਂ ਕਿੱਥੇ ਰੱਦੀ ਦੀ ਟੋਕਰੀ 'ਚ ਪੈ ਗਈਆਂ ਨੇ। ਤੇ ਉੱਥੋਂ ਤਾਂ ਜਿਹੜੀ ਲਿਸਟ ਇਹਨਾਂ ਨੇ ਭੇਜੀ ਸੀ ਉਹ ਜ਼ਿਲ੍ਹਾ ਪ੍ਰਧਾਨ ਸਿਲੈਕਟ ਹੋ ਗਏ ਨੇਗੇ। ਤੇ ਹਾਲਾਂਕਿ ਤਾਂ ਤੋਂ ਕਿਹਾ ਗਿਆ ਸੀ ਵੀ ਸਿਫਾਰਸ਼ਾਂ ਕਰਕੇ ਭੇਜੋ, ਜਿਹੜੇ ਬੰਦੇ ਨਵਾਂ ਸੰਗਠਨ ਬਣਾਉਣਾ ਗਾ ਉਹ ਅਸੀਂ ਲਾਵਾਂਗੇ। ਪਿਛਲੇ ਦਿਨਾਂ 'ਚ ਤੁਹਾਡੇ ਯਾਦ ਹੋਣਾਗਾ, ਚਰਨਜੀਤ ਸਿੰਘ ਚੰਨੀ ਨੇ ਇਹਨਾਂ ਦੀ ਜਿਹੜੀ ਕੌਮੀ ਹੋਈ ਸੀਗੀ ਇੱਕ ਮੀਟਿੰਗ ਕਾਂਗਰਸ ਦੀ, ਉਹਦੇ ਵਿੱਚ ਕਾਫੀ ਰੌਲਾ ਰੱਪਾ ਪਾਇਆ ਸੀ ਇਸ ਗੱਲ ਨੂੰ ਲੈ ਕੇ। ਤੇ ਉਹਨਾਂ ਨੇ ਕਿਹਾ ਸੀ ਵੀ ਸੰਗਠਨ ਮਜ਼ਬੂਤ ਕਰਨ ਵੱਲ ਤੁਰੀਏ, ਸੰਗਠਨ ਜਿਹੜਾ ਹੈਗਾ ਉਹ ਮਜ਼ਬੂਤ ਨਹੀਂ ਹੋ ਰਿਹਾ ਹੈਗਾ। ਤੇ ਅਸਲ ਦੇ ਵਿੱਚ ਉਹ ਗੱਲ ਨਿਸ਼ਾਨਾ ਜਿਹੜਾ ਉਹਨਾਂ ਦਾ, ਚਾਹੇ ਉਹ ਦੇਸ਼ ਭਰ ਦੀ ਗੱਲ ਕਰ ਰਹੇ ਸੀਗੇ, ਪਰ ਨਿਸ਼ਾਨਾ ਉਹਨਾਂ ਦਾ ਪੰਜਾਬ ਹੀ ਸੀਗਾ ਉਸ ਗੱਲ ਦੇ ਵਿੱਚ ਵੀ।
ਪਰ ਸੰਧੂ ਸਾਹਿਬ, ਸਵਾਲ ਇੱਥੇ ਇਹ ਵੀ ਹੈ ਨਾ, ਜਦੋਂ ਉਹਨਾਂ ਨੂੰ ਚਰਨਜੀਤ ਚੰਨੀ ਮੁਤਲਕ ਸਵਾਲ ਕੀਤਾ ਗਿਆ ਵੀ ਚਰਨਜੀਤ ਚੰਨੀ ਵੀ ਸੀਐਮ ਦੀ ਦੌੜ 'ਚ ਆ, ਵੈਸੇ ਤੇ ਕਾਂਗਰਸ ਦੇ ਵਿੱਚ ਇਸ ਵਕਤ ਤੁਹਾਨੂੰ ਵੀ ਪਤਾ 5-6 ਸੀਐਮ ਚਿਹਰੇ ਹੈਗੇ ਆ, ਤੇ ਰਾਜਾ ਵੜਿੰਗ ਉਦੋਂ ਇਹ ਵੀ ਗੱਲ ਕਹਿ ਦਿੰਦੇ ਆ ਵੀ ਆਪਣੇ ਆਪ ਨੂੰ ਕੋਈ ਬੰਦਾ ਕਹਿੰਦਾ ਸੀਐਮ ਦਾ ਉਮੀਦਵਾਰ ਤੇ ਕਹੀ ਜਾਵੇ, ਫੈਸਲਾ ਤਾਂ ਹਾਈ ਕਮਾਨ ਤੋਂ ਹੋਣਾ।
ਹਾਂਜੀ,
ਪਰ ਜਦੋਂ ਇਹ ਗੱਲ ਕਰਦੇ ਆ ਵੀ ਸੁਖਬੀਰ ਬਾਦਲ ਗਿੱਦੜਬਾਹਾ ਤੋਂ ਲੜੇ, ਕਿਉਂਕਿ ਗਿੱਦੜਬਾਹਾ ਅਕਾਲੀ ਦਲ ਦਾ ਜਿਹੜਾ ਇਹ ਗੜ੍ਹ ਰਿਹਾ, ਪ੍ਰਕਾਸ਼ ਸਿੰਘ ਬਾਦਲ ਇੱਥੋਂ ਜਿੱਤਦੇ ਰਹੇ ਆ, ਮਨਪ੍ਰੀਤ ਬਾਦਲ ਪਹਿਲੀ ਵਾਰੀ ਇੱਥੋਂ ਚੋਣ ਜਿੱਤ ਕੇ ਗਏ ਆ, ਤੇ ਸੁਖਬੀਰ ਬਾਦਲ ਦੇ ਖਾਸਮ ਖਾਸ ਡਿੰਪੀ ਢਿੱਲੋਂ ਜਿਹੜੇ ਆ ਉਹ ਵੀ ਆਮ ਆਦਮੀ ਪਾਰਟੀ ਦੇ ਇੱਥੋਂ ਹੀ ਜਿੱਤੇ ਆ। ਤੇ ਜਦੋਂ ਮੁਲਾਂਕਣ ਕੀਤਾ ਗਿਆ ਸੀਗਾ ਨਾ ਬਾਈ ਇਲੈਕਸ਼ਨ ਦੀ ਗਿੱਦੜਬਾਹਾ ਦਾ, ਤੇ ਇਹੀ ਕਹਿੰਦੇ ਸੀਗੇ ਵੀ ਡਿੰਪੀ ਢਿੱਲੋਂ ਨੂੰ ਅਕਾਲੀ ਵੋਟ ਪਈ ਆ, ਪਈ ਭਾਵੇਂ ਝਾੜੂ ਦੇ ਚੋਣ ਨਿਸ਼ਾਨ ਤੇ।
ਹਾਂ ਬਿਲਕੁਲ ਜੀ, ਉਹ ਇਹ ਗੱਲ ਤਾਂ ਕਿਤੇ ਨਾ ਕਿਤੇ ਦਰੁਸਤ ਆ। ਹੁਣ ਇਹ ਗੱਲ ਤਾਂ ਤਰਨਤਾਰਨ ਹਲਕੇ 'ਚ ਵੀ ਇਹ ਕਹੀ ਜਾ ਰਹੀ ਹੈਗੀ, ਹਰਮੀਤ ਸੰਧੂ ਬਾਰੇ ਵੀ ਇਹ ਗੱਲ ਹੋ ਰਹੀ ਹੈਗੀ। ਪਰ ਫਿਰ ਦਰਅਸਲ ਮਤਲਬ ਇਸ ਪੂਰੀ ਦੌੜ ਦੇ ਵਿੱਚ ਕਾਂਗਰਸ ਕਿੱਥੇ ਹੈਗੀ? ਕਾਂਗਰਸ ਡਿੰਪੀ ਢਿੱਲੋਂ ਦੇ ਸਮੇਂ ਜਾਂ ਮਤਲਬ ਜੇ ਆਪਾਂ ਗੱਲ ਕਰੀਏ ਤਰਨਤਾਰਨ ਦੀ ਸੀਟ ਦੇ ਵਿੱਚ, ਫਿਰ ਰਾਜਾ ਵੜਿੰਗ ਦੀ ਆਪਣੀ ਜਿਹੜੀ ਕਾਰਗੁਜ਼ਾਰੀ ਆ ਉਹ ਕਿੱਥੇ ਹੈਗੀ? ਰਾਜਾ ਵੜਿੰਗ ਬਿਲਕੁਲ ਉਹ ਗੱਲ ਦਰੁਸਤ ਹੈ ਵੀ ਉਹ ਗਿੱਦੜਬਾਹਾ ਤੋਂ ਜਾ ਕੇ ਜਿਹੜਾ ਹੈਗਾ ਸੰਗਰੂਰ ਤੋਂ ਆਪਣਾ ਲੁਧਿਆਣੇ ਤੋਂ ਐਮਪੀ ਤਾਂ ਬਣ ਗਏ, ਪਰ ਆਪਣਾ ਜਿਹੜਾ ਹੈਗਾ ਸੀ ਉਹਨਾਂ ਦਾ ਹਲਕਾ ਉਹ ਹਾਰ ਗਏ ਹੈਗੇ। ਸੋ ਇਹ ਬੜੀ ਵੱਡੀ ਇੱਕ ਗੱਲ ਹੈ ਜਿਹੜਾ ਐਜ ਏ ਪ੍ਰਧਾਨ ਹੁੰਦੇ ਹੋਏ ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਗਿੱਦੜਬਾਹੇ ਵਾਲੀ ਗੱਲ ਹੈਗੀ ਜਿਹੜੀ ਪਿਛਲੇ ਸਮੇਂ ਦੌਰਾਨ ਜਿਹੜੀ ਚੋਣ ਹੋਈ ਹੈ। ਸੋ ਇਸ ਲਈ ਲੱਗਦਾ ਹੁਣ ਇਹੀ ਹੈ ਵੀ ਸੁਖਬੀਰ ਨੂੰ ਚੈਲੰਜ ਕਰਕੇ ਦੁਬਾਰੇ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਰਾਜਾ ਵੜਿੰਗ ਕਰ ਰਿਹਾ ਵੀ ਮੈਂ ਜਿਹੜੀ ਆਪਾਂ ਪਹਿਲਾਂ ਵੀ ਗੱਲ ਕਰ ਵੀ ਸੀਐਮ ਦੀਆਂ ਰੇਖਾ ਉਹ ਕਹਿੰਦਾ ਮੇਰੇ ਹੱਥਾਂ ਦੇ ਵਿੱਚ ਹੈਗੀ ਆ, ਸੋ ਸੁਪਨਾ ਸੀਐਮ ਬਣਨ ਦਾ ਲਈ ਬੈਠੇ ਨੇਗੇ, ਉਹ ਉਹਦੇ ਲਈ ਉਹ ਆਪਣੇ ਆਪ ਨੂੰ ਤਿਆਰ ਕਰਕੇ ਆਏ ਨੇ ਕਿ ਮੈਂ ਸੁਖਬੀਰ ਨੂੰ ਚੈਲੰਜ ਕਰੂੰਗਾ ਤਾਂ ਸ਼ਾਇਦ ਪਾਰਟੀ ਦੀਆਂ ਨਜ਼ਰਾਂ ਦੇ ਵਿੱਚ ਵੀ ਆਊਗਾ ਵੀ ਵਾਕਈ ਰਾਜਾ ਵੜਿੰਗ ਲੜਾਈ ਲੜ ਰਿਹਾ ਹੈਗਾ। ਸੋ ਆਪਣੇ ਹਲਕੇ ਦੇ ਵਿੱਚ ਉਹਨੇ ਹਾਲਾਂਕਿ ਇਹ ਗੱਲ ਕਹੀ ਹੈ ਕਿ ਜਿਹੜੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਸਮੇਂ ਜਿਹੜੀ ਕਾਰਗੁਜ਼ਾਰੀ ਇੱਥੇ ਵਧੀਆ ਰਹੀ ਹੈ ਉਹ ਅਕਾਲੀ ਦਲ ਦੀ ਆਪਣੇ ਹਲਕੇ ਦੇ ਵਿੱਚ ਰਹੀ ਹੈ, ਪਰ ਮੈਂ ਇਹਨਾਂ ਦੇ ਹਲਕੇ ਦੇ ਵਿੱਚ ਆ ਕੇ ਵੀ ਮਤਲਬ ਉਹਨਾਂ ਨੂੰ ਲਲਕਾਰਦਾ ਕਿ ਉਹ ਜੇ ਇਹ ਮਤਲਬ ਜਿਵੇਂ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਸੁਖਬੀਰ ਸਿੰਘ ਬਾਦਲ ਹੋਣਾ ਜਲਾਲਾਬਾਦ ਵੀ ਕਹਿ ਦਿੱਤਾ, ਤੇ ਇਸੇ ਤਰ੍ਹਾਂ ਹੀ ਮਤਲਬ 3-4 ਹਲਕਿਆਂ ਦੇ ਵਿੱਚ ਹੁਣ ਇਸ ਵੇਲੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਪਰਿਵਾਰ ਦੀ ਜੇਕਰ ਚੱਲ ਰਿਹਾ ਵੀ ਕੀ ਉਹਨਾਂ ਦਾ ਬੇਟਾ ਜਿਹੜਾ ਉਹ ਵੀ ਮਤਲਬ ਆ ਰਿਹਾ ਹੈਗਾ, ਇਹ ਵੀ ਚਰਚਾ ਹੋ ਰਹੀ ਹੈ ਨਾ ਹੁਣ, ਅਨੰਤਵੀਰ ਕੀ ਸ਼ਾਇਦ ਉਹਨਾਂ ਦਾ ਨਾਮ ਹੈ ਕੁਛ ਕੀ ਇਸ ਤਰ੍ਹਾਂ ਦਾ, ਤੇ ਉਹਦਾ ਵੀ ਚਰਚਾ ਹੋ ਰਹੀ ਹੈ ਵੀ ਸ਼ਾਇਦ ਆਪਣੇ ਬੇਟੇ ਨੂੰ ਵੀ ਇਹ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਬਾਦਲ ਸਾਹਿਬ ਦੀ ਤੀਜੀ ਪੀੜ੍ਹੀ ਵੀ ਸਿਆਸਤ ਦੇ ਵਿੱਚ ਕੁੱਦ ਪਊਗੀ।
ਬਿਲਕੁਲ।
ਪਰ ਹੁਣ ਉਹ ਸੁਖਬੀਰ ਬਾਦਲ ਨੂੰ ਚੈਲੰਜ ਕਰਨ ਦਾ ਤਾਂ ਮੈਨੂੰ ਮਤਲਬ ਇਹੀ ਲੱਗਦਾ ਕਿ ਉਹ ਆਪਣੇ ਆਪ ਨੂੰ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਇੱਥੋਂ ਇੱਕ ਗੱਲ ਆਪਾਂ ਹੋਰ ਫੜਨ ਦੀ ਕੋਸ਼ਿਸ਼ ਕਰੀਏ ਸੰਧੂ ਸਾਹਿਬ, ਵੀ ਜਦੋਂ ਰਾਜਾ ਵੜਿੰਗ ਇੰਨੀ ਗੱਲ ਕਹਿੰਦੇ ਆ ਵੀ ਸੁਖਬੀਰ ਬਾਦਲ ਨੂੰ ਚੈਲੰਜ ਕਰਦੇ ਆ, ਇਹਦੇ ਨਾਲ ਹੀ ਰਾਜਾ ਵੜਿੰਗ ਇਹ ਵੀ ਸੁਨੇਹਾ ਹਾਈ ਕਮਾਂਡ ਨੂੰ ਦੇ ਰਿਹਾ ਵੀ ਮੈਂ ਅਸੈਂਬਲੀ ਇਲੈਕਸ਼ਨ ਲੜਨੀ ਆ, ਭਾਵਾਂ ਮੈਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਹੈਗਾ, ਪਰ ਮੈਂ ਗਿੱਦੜਬਾਹਾ ਤੋਂ ਚੋਣ ਲੜੂੰਗਾ 2027 ਦੀ। ਕਿਉਂਕਿ ਪ੍ਰਤਾਪ ਬਾਜਵਾ ਨੇ ਇਸ਼ਾਰਿਆਂ 'ਚ ਇੱਕ ਵਾਰੀ ਇਹ ਗੱਲ ਕਹੀ ਸੀ ਵੀ ਜਿਹੜੇ ਸਾਡੇ ਐਮਪੀਜ਼ ਨੇ, ਜਿਹੜੇ ਸਾਡੇ ਲੋਕ ਸਭਾ ਦੇ ਮੈਂਬਰ ਆ, ਉਹ ਵਿਧਾਨ ਸਭਾ ਨਹੀਂ ਲੜਨਗੇ। ਸੋ ਇਸ ਬਿਆਨ ਨੂੰ ਇਦਾਂ ਵੀ ਖੋਲ ਕੇ ਦੇਖਿਆ ਜਾ ਸਕਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਜਿਹੜਾ ਵਾ ਇਹ ਵੱਡਾ ਹੋ ਸਕਦਾ ਮਸਲਾ।
ਇਹੀ ਗੱਲ ਤਾਂ ਮੈਂ ਕਹਿਣੀ ਚਾਹੁੰਦਾ ਨਾ ਹੀ, ਮਤਲਬ ਮੈਂ ਇਹ ਕਹਿ ਰਿਹਾ ਵੀ ਉਹਨਾਂ ਹੱਥਾਂ 'ਚ ਲਕੀਰਾਂ ਦੀ ਗੱਲ ਕਰਦੇ, ਹੁਣ ਐਮਪੀ ਬਣਨ ਤੋਂ ਬਾਅਦ ਫੇਰ ਦੁਬਾਰੇ ਐਮਐਲਏ ਬਣਨ ਦੀ ਉਹਨਾਂ ਦੀ ਕੋਸ਼ਿਸ਼ ਹੈ। ਕਾਫੀ ਨੇ, ਇੱਕੋ ਨਹੀਂ ਹੈਗਾ, ਹੋਰ ਵੀ ਮਤਲਬ ਪੰਜਾਬ ਦੇ ਵਿੱਚ ਕਾਫੀ ਐਮਪੀ ਨੇਗੇ, ਜਿਹਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੁਝ ਐਮਪੀ ਨੇਗੇ ਜਿਹੜੇ ਚਾਹੁੰਦੇ ਨੇ ਕਿ ਉਹ ਦੁਬਾਰਾ ਫੇਰ ਮਤਲਬ ਦੁਬਾਰਾ ਲੜਨ, ਉਹ ਐਮਐਲਏ ਦੀ ਚੋਣ ਲੜਨ।
ਨਹੀਂ ਦੇਖੋ, ਆਮ ਆਦਮੀ ਪਾਰਟੀ ਦੀ ਤੁਸੀਂ ਗੱਲ ਕੀਤੀ, ਗੱਲ ਰੌਚਕ ਹੋ ਗਈ।
ਖਾਸ ਕਰਕੇ ਮੈਂ
ਉੱਥੋਂ ਦੇ ਮੀਤ ਹੇਰੀ ਸਭ ਤੋਂ ਪਹਿਲਾਂ ਚਾਹੁੰਦੇ ਹੋਣਗੇ ਨਾ ਵੀ ਪੰਜਾਬ 'ਚੋਂ ਮੰਤਰੀ ਸੀ ਤੇ ਹੁਣ ਉੱਥੇ ਉਹ ਇੱਕ ਮੈਂਬਰ ਪਾਰਲੀਮੈਂਟ ਹੈ, ਜਿਹੜੀ ਉਹਨਾਂ ਨੂੰ ਪ੍ਰੈਸ ਦੀ ਕਵਰੇਜ ਇੱਥੇ ਮਿਲਦੀ ਸੀ ਉਹ ਤੇ ਉੱਥੇ ਮਿਲ ਹੀ ਨਹੀਂ ਰਹੀ।
ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਉਹੀ ਗੱਲ ਮੈਂ ਕਰ ਰਿਹਾ ਨਾ, ਉਹਨਾਂ ਦੀਆਂ ਵੀ ਸਰਗਰਮੀਆਂ ਵਧੀਆ ਹੋਈਆਂ ਨੇ ਬਰਨਾਲਾ ਹਲਕੇ ਦੇ ਵਿੱਚ, ਉਹ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾ ਰਹੇ ਨੇ।
ਅੱਛਾ ਜੀ।
ਉਹ ਵੀ ਉਹਨਾਂ ਦਾ ਵੀ ਮੂਡ ਬਣਿਆ ਹੋਇਆ ਕਿ ਉਹ ਵਿਧਾਨ ਸਭਾ ਚੋਣਾਂ ਜਿਹੜੀਆਂ, ਕਿਉਂਕਿ ਉਹਨਾਂ ਨੇ ਜਿਹੜੀ ਇਹ ਟਿਕਟ ਵੀ ਬੜੀ ਅੜ ਕੇ ਲਈ ਸੀਗੀ ਬਰਨਾਲੇ ਵਾਲੀ, ਹਾਂ ਚਾਹੇ ਉਹ ਹਾਰ ਗਏ, ਪਰ ਉਹਨਾਂ ਨੇ ਬਰਨਾਲੇ ਤੋਂ ਆਪਣਾ ਦਾਅਵਾ ਜਿਹੜਾ ਨਹੀਂ ਛੱਡਿਆ। ਵੱਡਾ ਕਾਰਨ ਇਹੀ ਹੈ ਕਿਉਂਕਿ ਇਹ ਹਾਰੇ ਇੱਥੋਂ ਡਿਜ਼ਰਵ ਕਰਦਾ ਸੀਗਾ ਗੁਰਦੀਪ ਬਾਠ, ਜਿਹੜਾ ਕਿ ਆਜ਼ਾਦ ਚੋਣ ਲੜਿਆ, ਜਿਹੜਾ ਹਾਰ ਦਾ ਕਾਰਨ ਵੀ ਬਣਿਆ।
ਹੂੰ
18,000 ਵੋਟ ਆਜ਼ਾਦ ਤੌਰ ਤੇ ਪੈ ਗਈ ਸੀ ਗੁਰਦੀਪ ਸਿੰਘ ਬਾਠ ਨੂੰ। ਸੋ ਇਹ ਪਰ ਮੀਤ ਹੇਅਰ ਨਹੀਂ ਹਲਕਾ ਛੱਡਣਾ ਚਾਹੁੰਦੇ ਸੀਗੇ, ਇਸ ਕਰਕੇ ਉਹਨਾਂ ਨੇ ਆਪਣੇ ਨਿੱਜੀ ਇੱਕ ਮਿੱਤਰ ਨੂੰ ਜਿਹੜੀ ਇੱਥੋਂ ਟਿਕਟ ਦਵਾਈ, ਤੇ ਉਹ ਟਿਕਟ ਦਾ ਚਾਹੇ ਉਹ ਹਾਰ ਗਏ ਆ, ਪਰ ਉਹਨਾਂ ਨੇ ਆਪਣਾ ਦਾਅਵਾ ਨਹੀਂ ਛੱਡਿਆ, ਸਰਗਰਮੀਆਂ ਉਹਨਾਂ ਦੀਆਂ ਪੂਰੀਆਂ ਵਧਾਈਆਂ ਹੋਈਆਂ ਨੇ। ਅਸਲ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੇ ਇਹ ਲੀਡਰ ਨੇਗੇ ਕੁਝ ਪੰਜਾਬ ਦੇ ਨਵੀਂ ਪੀੜ੍ਹੀ ਦੇ ਲੀਡਰ ਨੇਗੇ, ਇਹਨਾਂ ਦੀਆਂ ਹੁਣ ਨਜ਼ਰਾਂ ਸੀਐਮ ਦੀ ਕੁਰਸੀ ਵੱਲ ਜ਼ਿਆਦਾ ਨਹੀਂ ਗੀਆਂ। ਕਿਉਂਕਿ ਮੈਨੂੰ ਹੁਣ ਅੱਜ ਇੱਕ ਹੋਰ ਗੱਲ ਬੜੀ ਰੌਚਕ ਸਾਹਮਣੇ ਆਈ ਹੈਗੀ, ਕੁਝ ਤੱਥਾਂ ਤੋਂ, ਕੁਝ ਮਿੱਤਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਅੱਜ, ਕੁਝ ਰਾਜਨੀਤਿਕ ਹਲਕਿਆਂ ਤੋਂ ਵੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਵਿੱਚ ਵੀ ਟਿਕਟਾਂ ਨੂੰ ਲੈ ਕੇ ਵੱਡਾ ਕਲੇਸ਼ ਪਿਆ ਹੋਇਆ ਜੀ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਮਤਲਬ ਦਿੱਲੀ ਵਾਲੇ ਚਾਹੁੰਦੇ ਨੇ ਕਿ ਭਗਵੰਤ ਮਾਨ ਦਾ ਇਸ ਵਾਰ ਦਬਦਬਾ ਜਿਹੜਾ ਨਾ ਰਹੇ, ਪਰ ਭਗਵੰਤ ਮਾਨ ਆਪਣਾ ਦਬਦਬਾ ਰੱਖਣਾ ਚਾਹੁੰਦੇ ਆ।
ਅੱਛਾ ਜੀ।
ਸੀਐਮ ਸਾਹਿਬ ਚਾਹੁੰਦੇ ਆ ਵੀ ਘੱਟ ਤੋਂ ਘੱਟ 60 ਤੋਂ ਵੱਧ ਸੀਟਾਂ ਜਿਹੜੇ ਹੈਗੇ ਉਹ ਮੇਰੇ ਬੰਦੇ ਹੋਣ, ਮੇਰੀ ਮਰਜ਼ੀ ਦੇ ਬੰਦਿਆਂ ਨੂੰ ਟਿਕਟਾਂ ਮਿਲਣ। ਇਹ ਵੀ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈਗੀ। ਸੋ ਚਾਰ ਚੁਫੇਰੇ ਰੌਲਾ, ਚਾਰ ਚੁਫੇਰੇ ਪਿਆ ਹੋਇਆ ਜੀ ਇਹ।
ਸੰਧੂ ਸਾਹਿਬ, ਆਪਾਂ ਅੱਗੇ ਵਧੀਏ। ਆਪਾਂ ਕਾਂਗਰਸ ਦੀ ਗੱਲ ਕੀਤੀ, ਇਹਦੇ ਨਾਲ ਹੀ ਤੁਸੀਂ ਆਪਣੀ ਦੂਰਅੰਦੇਸ਼ੀ ਦੇ ਨਾਲ ਜਿਹੜਾ ਵਾ ਉਹ ਅਕਾਲੀ ਦਲ ਦੇ ਬਾਰੇ ਵੀ ਦੱਸ ਦਿੱਤਾ, ਆਮ ਆਦਮੀ ਪਾਰਟੀ ਦੇ ਬਾਰੇ ਵੀ ਦੱਸ ਦਿੱਤਾ। ਪਰ ਗੱਲ ਆਪਾਂ ਕਰੀਏ 2020 ਤੋਂ ਸ਼ੁਰੂ ਕਰਦੇ ਆ ਵੀ ਜਦੋਂ ਕਿਸਾਨ ਅੰਦੋਲਨ ਹੋਇਆ, ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠ ਗਏ, ਪੂਰੀ ਦੁਨੀਆ ਨੇ ਦੇਖਿਆ ਵੀ ਕਿਸਾਨ ਜਿਹੜੇ ਭਾਰਤ ਦੇ ਵਿੱਚ ਇੱਕ ਧਰਨਾ ਪ੍ਰਦਰਸ਼ਨ ਕਰ ਰਹੇ ਆ ਜਿਹੜਾ ਬੜਾ ਸ਼ਾਂਤਮਈ ਆ, ਉਹਦੇ ਵਿੱਚ ਸਾਡੇ ਕਿਸਾਨ ਜਿਹੜੇ ਸ਼ਹੀਦੀ ਵੀ ਪ੍ਰਾਪਤ ਕਰਦੇ ਆ।
ਜੀ
ਜਥੇਬੰਦੀਆਂ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆਉਂਦੀਆਂ, ਲੀਡਰ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆਉਂਦੇ ਆ। ਪਰ ਹੁਣ ਜਿੱਦਾਂ ਮੇਰੀ ਤੁਹਾਡੀ ਗੱਲ ਹੋ ਰਹੀ ਸੀ ਜਦੋਂ ਇਸ ਪ੍ਰੋਗਰਾਮ ਤੋਂ ਪਹਿਲਾਂ, ਤੇ ਜਿਹੜਾ ਹੁਣ ਰਫੜ ਪੈ ਗਿਆ ਡੱਲੇਵਾਲ ਜਥੇਬੰਦੀ ਦੇ ਵਿੱਚ, ਪੈਸਿਆਂ ਨੂੰ ਲੈ ਕੇ ਪੈ ਗਿਆ, ਅਹੁਦਿਆਂ ਨੂੰ ਲੈ ਕੇ ਪੈ ਗਿਆ, ਜੇ ਇਹ ਮਾਮਲਾ ਹੁਣ ਮੀਡੀਆ ਤੱਕ ਆ ਗਿਆ ਤੇ ਇਹਦੀ ਤੇ ਬਹੁਤ ਵੱਡੀ ਢਾਹ ਜਿਹੜੀ ਆ ਕਿਸਾਨ ਜਥੇਬੰਦੀਆਂ ਨੂੰ ਲੱਗੂਗੀ ਜੀ।
ਜੀ, ਬਿਲਕੁਲ ਢਾਹ ਤਾਂ ਲੱਗ ਹੀ ਰਹੀ ਹੈ ਨਾ ਜੀ। ਇਹ ਅਸਲ ਦੇ ਵਿੱਚ ਕੀ ਹੋਇਆ ਖਰੜ ਸਾਹਿਬ, ਜਦੋਂ ਕਿਸਾਨ ਮੋਰਚਾ ਪੀਕ ਤੇ ਚਲਿਆ ਗਿਆ, ਉਸ ਤੋਂ ਬਾਅਦ ਮਤਲਬ ਤਿੰਨ ਕਾਨੂੰਨ ਵਾਪਸ ਲਏ ਗਏ, ਤਾਂ ਉਹ ਤਿੰਨ ਕਾਨੂੰਨ ਵਾਪਸ ਲੈਣ ਦਾ ਐਲਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਪਰ ਕਰ ਦਿੱਤਾ, ਉਹ ਜਿਹੜਾ ਪ੍ਰਕਾਸ਼ ਪੁਰਬ ਦੇ ਉੱਪਰ।
ਠੀਕ ਹੈ ਜੀ।
ਪਰ ਕਦੇ ਵੀ ਕੋਈ ਅੰਦੋਲਨ ਹੈ, ਤੁਸੀਂ ਦੇਖਿਆ ਹੋਣਾ ਖਰੜ ਸਾਹਿਬ, ਜਦੋਂ ਕੋਈ ਅੰਦੋਲਨ ਕਰਦੀਆਂ ਧਿਰਾਂ ਹੁੰਦੀਆਂ ਨੇ, ਉਹਦਾ ਬਕਾਇਦਾ ਬੈਠ ਕੇ ਸਰਕਾਰਾਂ ਦੇ ਨਾਲ ਸਮਝੌਤਾ ਹੁੰਦਾ ਜਦੋਂ ਕੋਈ ਇਸ ਤਰ੍ਹਾਂ ਦੇ ਮੋਰਚੇ ਵੱਡੇ ਅੰਦੋਲਨ ਹੁੰਦੇ ਆ। ਪਰ ਇੱਥੇ ਕੁਝ ਨਹੀਂ ਹੋਇਆ, ਮਤਲਬ ਉਹ ਐਲਾਨ ਤੋਂ ਬਾਅਦ ਗੱਲ ਸਮਾਪਤ ਹੋ ਗਈ, ਹੌਲੀ ਹੌਲੀ ਮੋਰਚਾ ਜਿਹੜਾ ਉੱਥੋਂ ਖਤਮ ਹੋ ਗਿਆ, ਕਿਉਂਕਿ ਮੋਰਚੇ ਦੇ ਵਿੱਚ ਪਹਿਲਾਂ ਵੀ ਇੱਕ ਸੁਰਤਾ ਨਹੀਂ ਸੀ। ਉਗਰਾਹਾਂ ਗਰੁੱਪ ਆ ਜਿਹੜਾ ਉਹ ਅੱਡ ਬੈਠਾ ਸੀਗਾ, ਬਾਕੀ ਇਹ ਗਰੁੱਪ ਆ ਜਿਹੜੇ ਉਹ ਅੱਡ ਬੈਠੇ ਸੀ ਰਾਜੇਵਾਲ ਹੋਣੀ, ਚਾਹੇ ਉਸ ਸਮੇਂ ਕਿਹਾ ਜਾਂਦਾ ਵੀ ਇਹ ਇੱਕ ਪਲੇਟਫਾਰਮ ਤੇ ਲੜ ਰਹੇ ਸੀਗੇ, ਪਰ ਜਥੇਬੰਦੀਆਂ ਉਸ ਸਮੇਂ ਵੀ ਅੱਡੋ ਅੱਡੀ ਸੀਗੀਆਂ, ਆਪੋ ਆਪਣਾ ਅੱਡੋ ਅੱਡੀ ਉਹਨਾਂ ਨੇ ਪੜਾਅ ਰੱਖੇ ਹੋਏ ਸੀ, ਅੱਡੋ ਅੱਡੀ ਮੋਰਚੇ ਜਿਹੜੇ ਸਾਂਭੇ ਹੋਏ ਸੀਗੇ। ਤੇ ਇਸੇ ਤਰ੍ਹਾਂ ਹੀ ਮਤਲਬ ਉਸ ਤੋਂ ਬਾਅਦ ਕੋਈ ਉਹ ਨਹੀਂ ਹੋਇਆ, ਮਤਲਬ ਇਕੱਲਾ ਖੇਤੀ ਕਾਨੂੰਨਾਂ ਦੀ ਵਾਪਸੀ ਤੇ ਗੱਲ ਖਤਮ ਹੋ ਗਈ। ਜਿਹੜਾ ਬਿਜਲੀ ਬਿੱਲ ਵਾਲੀ ਗੱਲ ਆ, MSP ਵਾਲੀ ਗੱਲ ਆ, ਜਿਹੜੀਆਂ ਹੋਰ ਮੰਗਾਂ ਸੀ ਉਹਦੇ ਬਾਰੇ ਕੋਈ ਗੱਲ ਨਹੀਂ ਹੋਈ ਹੈਗੀ ਉਸ ਸਮੇਂ ਵੀ। ਉਦੋਂ ਬਾਅਦ ਨਾ ਕੋਈ ਸਰਕਾਰ ਨਾਲ ਮਤਲਬ ਉਦੋਂ ਬੈਠ ਕੇ ਕੋਈ ਮੀਟਿੰਗ ਹੋਈ, ਨਾ ਕੋਈ ਲਿਖਤੀ ਰੂਪ ਦੇ ਵਿੱਚ ਕੋਈ ਸਮਝੌਤਾ ਹੋਇਆ। ਉੱਥੇ ਹੀ ਮੋਰਚਾ ਫਤਿਹ ਹੋ ਗਿਆ, ਜਦੋਂ ਉਹਨਾਂ ਦਾ ਐਲਾਨ ਹੋ ਗਿਆ ਨਰਿੰਦਰ ਮੋਦੀ ਸਾਹਿਬ ਦਾ, ਮੋਰਚਾ ਫਤਿਹ ਹੋ ਗਿਆ। ਕਿਉਂਕਿ ਸਰਕਾਰ ਵੀ ਚਾਹੁੰਦੀ ਸੀ, ਸਰਕਾਰ ਦੇਖੀ ਬੈਠੀ ਸੀਗੀ ਵੀ ਇਹਨਾਂ ਦੇ ਵਿੱਚ ਆਪਸ ਵਿੱਚ ਹੀ ਜਿਹੜੀ ਧੜੇਬੰਦੀ ਆ ਉਹ ਉੱਥੇ ਮੋਰਚੇ ਦੇ ਵਿੱਚ ਵੀ ਬਰਕਰਾਰ ਸੀਗੀ। ਤੇ ਇੱਧਰ ਪੰਜਾਬ 'ਚ ਆ ਕੇ ਉਦੋਂ ਜਿਹੜਾ ਹੈਗਾ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਸੀਗਾ, ਕੁਝ ਚੋਣਾਂ ਲੜਨ ਵੱਲ ਭੱਜ ਲਏ ਵੀ ਸ਼ਾਇਦ ਹੁਣ ਸਾਡਾ ਸਾਰਾ ਪੰਜਾਬ ਸਾਡੇ ਨਾਲ ਹੈ। ਤੇ ਉੱਥੇ ਇੱਕ ਗੱਲ ਇੱਕ ਹੋਰ ਵੱਡੀ ਰਹੀ ਵੀ ਉੱਥੇ ਜਿਹੜਾ ਮੋਰਚੇ ਦੇ ਦੌਰਾਨ ਹੈ ਰਾਸ਼ਨ ਹੈ ਜਾਂ ਹੋਰ ਹੈ ਸਮਾਨ ਹੈ, ਉਹ ਪਿੰਡਾਂ ਤੋਂ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਗਿਆ। ਲੋਕਾਂ ਨੇ ਮਤਲਬ ਇੱਕ ਤਰ੍ਹਾਂ ਦੇ ਨਾਲ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਹੈਗੀ, ਤੇ ਪੈਸਾ ਵੀ ਬੇਥਾਹ ਆਇਆ। ਉਹ ਪੈਸੇ ਨੂੰ ਲੈ ਕੇ ਵੀ ਫਿਰ ਇਹਨਾਂ ਦੇ ਵਿੱਚ ਵੰਡ ਵੰਡਾਈ ਦਾ ਕਲੇਸ਼ ਆ ਜਿਹੜਾ ਪਿਆ, ਸਭ ਤੋਂ ਪਹਿਲਾਂ ਪਿਆ ਉਹ ਡਕੌਂਦਾ ਗਰੁੱਪ ਦੇ ਵਿੱਚ ਬੂਟਾ ਸਿੰਘ ਬੁਰਜ ਗਿੱਲ, ਤੇ ਉਹਨਾਂ ਦੇ ਨਾਲ ਜਦੋਂ ਹਿਸਾਬ ਕਿਤਾਬ ਦਾ ਰੌਲਾ ਪਿਆ, ਤੇ ਉੱਥੋਂ ਉਦੋਂ ਬਾਅਦ ਮਨਜੀਤ ਸਿੰਘ ਧਨੇਰ ਹੋਣੀ ਡਕੌਂਦਾ ਗਰੁੱਪ ਤੋਂ ਅੱਡ ਹੋ ਗਏ। ਤੇ ਇਸੇ ਤਰ੍ਹਾਂ ਹੀ ਜਿਹੜੀ ਉਗਰਾਹਾਂ ਗਰੁੱਪ ਦੀ ਜਥੇਬੰਦੀ ਹੈ, ਉਹਦੇ ਵਿੱਚ ਵੀ ਰੌਲਾ ਰੱਪਾ ਪੈਂਦਾ ਰਿਹਾ। ਉਹਦੇ ਵਿੱਚ ਤਾਂ ਰੌਲਾ ਰੱਪਾ ਜਿਹੜਾ ਇੱਥੋਂ ਜਾਣ ਸਮੇਂ ਪੈ ਗਿਆ ਸੀ ਕੁਝ, ਜਦੋਂ ਉਹ ਜਾਣ ਦੀ ਬਜਾਏ ਖਨੌਰੀ ਬਾਰਡਰ ਤੇ ਬੈਠ ਗਏ ਸੀਗੇ, ਬਾਕੀ ਜਥੇਬੰਦੀਆਂ ਚਲੇ ਗਈਆਂ ਸੀ, ਉਦੋਂ ਵੀ ਰੌਲਾ ਪਿਆ। ਪਰ ਉਹ ਰੌਲੇ ਤੋਂ ਬਾਅਦ ਕਿਸੇ ਤਰੀਕੇ ਨਾਲ ਉਹ ਉਗਰਾਹਾਂ ਜਥੇਬੰਦੀ ਉੱਥੇ ਪਹੁੰਚ ਗਈ ਉਸ ਗੱਲ ਨੂੰ ਸ਼ਾਂਤ ਕਰਦੇ ਹੋਏ। ਉਹ ਤੋਂ ਬਾਅਦ ਜਦੋਂ ਆਉਣ ਤੋਂ ਬਾਅਦ ਫਿਰ ਇੱਕ ਜਸਵਿੰਦਰ ਸਿੰਘ ਲੌਂਗੋਵਾਲ ਵਗੈਰਾ ਇਸ ਤਰ੍ਹਾਂ ਦਾ ਗਰੁੱਪ ਸੀ ਇੱਧਰਲਾ, ਉਹ ਤੋਂ ਅੱਡ ਹੋ ਗਏ ਉਗਰਾਹਾਂ ਗਰੁੱਪ ਤੋਂ। ਉਹਨਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਹੀ ਪੈਸੇ ਦੇ ਲੈਣ ਦੇਣ ਦਾ ਰੌਲਾ ਪਿਆ ਸੀਗਾ। ਤੇ ਇਹ ਹੁਣ ਜਿਹੜਾ ਇਹ ਡੱਲੇਵਾਲ ਗਰੁੱਪ ਦੇ ਵਿੱਚ ਰੌਲਾ ਪਿਆ, ਇਹਦੇ ਵਿੱਚ ਜਿਹੜੇ ਸਿੱਧੂਪੁਰ ਆਪਾਂ ਕਹਿ ਸਕਦੇ ਹਾਂ ਕਿ ਇਹਨੂੰ ਖੜੇ ਕਰਨ ਵਾਲੇ ਇਸ ਜਥੇਬੰਦੀ ਨੂੰ, ਉਹ ਸੀਗੇ ਪਸੌਰਾ ਸਿੰਘ ਸਿੱਧੂਪੁਰ, ਉਹਨਾਂ ਦੇ ਸ਼ਾਇਦ ਉਹ ਹੈਗੇ ਨੇ ਜਿਹੜੇ ਬੇਟੇ ਨੇ ਜਾਂ ਭਤੀਜੇ ਨੇ, ਜਿਹੜੇ ਹੁਣ ਇਸ ਵੇਲੇ ਉਸ ਦੂਸਰੇ ਗਰੁੱਪ ਨੂੰ ਲੀਡ ਕਰ ਰਹੇ ਆ। ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਪਟਿਆਲੇ, ਕਾਫੀ ਵੱਡਾ ਇਕੱਠ ਹੋਇਆ ਹੈਗਾ। ਉਹ ਸਾਰੀਆਂ ਜਥੇਬੰਦੀ ਉਹ ਕਹਿ ਰਹੇ ਨੇ ਕਿ ਹੁਣ ਸਾਨੂੰ ਕੋਈ ਹਿਸਾਬ ਕਿਤਾਬ ਜਿਹੜਾ ਦਿੱਤਾ ਨਹੀਂ ਜਾ ਰਿਹਾ, ਨਾ ਹੀ ਇਹਦੀ ਚੋਣ ਹੋਈ ਆ। ਕਈ ਸਾਲਾਂ ਤੋਂ ਕਹਿ ਰਹੇ ਨੇ ਵੀ ਕੋਈ ਪੰਜਾਬ ਦੀ ਚੋਣ ਨਹੀਂ ਹੋਈ, ਕੋਈ ਜ਼ਿਲ੍ਹਾ ਜਥੇਬੰਦੀ ਦੀ ਚੋਣ ਨਹੀਂ ਹੋਈ ਇਹਦੀ ਇਹਦੇ ਵਿੱਚ ਸਿਰਫ ਤੇ ਸਿਰਫ ਇਸ ਵੇਲੇ ਜਿਹੜਾ ਚਲਾ ਰਹੇ ਆ ਉਹਨੂੰ ਕਾਕਾ ਸਿੰਘ ਕੋਰੜਾ ਤੇ ਜਿਹੜਾ ਜਗਜੀਤ ਸਿੰਘ ਡੱਲੇਵਾਲ, ਇਹੀ ਉਸ ਜਥੇਬੰਦੀ ਨੂੰ ਚਲਾ ਰਹੇ ਨੇਗੇ। ਸੋ ਇਸ ਕਰਕੇ ਉਹਦੇ ਵਿੱਚ ਵੀ ਬੜੀ ਵੱਡੀ ਪੱਧਰ ਤੇ ਉੱਪਰ ਰੌਲਾ ਜਿਹੜਾ ਇਹ ਪੈ ਗਿਆ। ਪੈਸੇ ਦਾ ਲੈਣ ਦੇਣ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਾਂਦਾ, ਜਿਹੜਾ ਖਜ਼ਾਨਚੀ ਆ ਉਹ ਨਾਂ ਦਾ ਹੀ ਖਜ਼ਾਨਚੀ ਹੈ, ਉਹਦੇ ਕੋਲੇ ਪੈਸਾ ਕੋਈ ਨਹੀਂ ਜਾ ਰਿਹਾ। ਜਦੋਂ ਹਿਸਾਬ ਕਿਤਾਬ ਮੰਗੀਦਾ ਤਾਂ ਡੱਲੇਵਾਲ ਸਾਹਿਬ ਕਹਿੰਦੇ ਆ ਵੀ 2 ਲੱਖ ਮੇਰੀ ਜੇਬ ਚੋਂ ਚੱਲ ਗਿਆ, ਤੇ ਕਾਕਾ ਸਿੰਘ ਕੋਰੜਾ ਕਹਿੰਦੇ ਆ 1.5 ਲੱਖ ਮੇਰੀ ਜੇਬ ਚੋਂ ਚੱਲ ਗਿਆ। ਸੋ ਉਹ ਕਹਿੰਦੇ ਸਾਨੂੰ ਕੋਈ ਹਿਸਾਬ ਕਿਤਾਬ ਜਥੇਬੰਦੀ ਦੇ ਵਿੱਚੋਂ ਨਹੀਂ ਮਿਲ ਰਿਹਾ, ਇਸ ਕਰਕੇ ਲੈਣ ਦੇਣ ਦਾ ਰੌਲਾ ਉੱਥੇ ਵੀ ਪੈ ਗਿਆ। ਹੁਣ ਤੁਹਾਡੀ ਗੱਲ ਦਰੁਸਤ ਹੈ ਵੀ
ਇਹ ਤੇ ਫਿਰ ਸੰਧੂ ਸਾਹਿਬ ਜੇ ਇਸ ਮਾਮਲੇ ਨੂੰ ਦੇਖੀਏ, ਇਹ ਤੇ ਥਾਲੀ 'ਚ ਸਜਾ ਕੇ ਆਪਾਂ ਜਿਹੜਾ ਨੈਸ਼ਨਲ ਮੀਡੀਆ, ਕੌਮੀ ਮੀਡੀਆ, ਉਹਨਾਂ ਨੂੰ ਥਾਲੀ ਸਜਾ ਕੇ ਮੁੱਦਾ ਦੇ ਦਿੱਤਾ ਵੀ ਅਸੀਂ ਤੇ ਪੈਸਿਆਂ ਪਿੱਛੇ ਲੜ ਪਏ ਆ ਤੇ ਗੱਲ ਅਸੀਂ ਹੱਕਾਂ ਦੀ ਕਰਦੇ ਸੀਗੇ, ਤੇ ਜਦੋਂ ਬੀਜੇਪੀ ਦਾ ਦਿਲ ਕਰੇਗਾ ਉਹ ਤਾਂ ਫਿਰ ਇਹਨੂੰ ਵੱਡੇ ਪੱਧਰ ਤੇ ਪ੍ਰਚਾਰੇਗੀ ਬਈ ਇਹ ਲੋਕ ਜਿਹੜੇ ਕਿਸਾਨ ਨੇ ਇਹ ਗੱਲ ਤੇ ਆਪਣੇ ਹੱਕਾਂ ਦੀ ਕਰਦੇ ਸੀ, ਲੜਦੇ ਪੈਸਿਆਂ ਪਿੱਛੇ, ਡੋਨੇਸ਼ਨ ਪਿੱਛੇ, ਚੰਦੇ ਪਿੱਛੇ ਲੜੀ ਜਾਂਦੇ ਆ।
ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਜੀ। ਹੁਣ ਇਹ ਉਹਨਾਂ ਨੂੰ ਤਾਂ ਮੌਕਾ ਮਿਲਣਾ ਨਾ, ਉਹ ਲੋਕਾਂ ਨੂੰ ਕਹਿਣਗੇ ਵੀ ਤੁਹਾਨੂੰ ਕਿੰਨਾ ਗੁੰਮਰਾਹ ਕੀਤਾ ਗਿਆ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੁਣ ਜਵਾਬ ਦੇਣਾ ਔਖਾ ਹੋ ਜਾਊਗਾ। ਪਿੰਡਾਂ ਪਿੰਡਾਂ ਤੋਂ ਰਾਸ਼ਨ, ਮਤਲਬ ਪਿੰਡਾਂ ਪਿੰਡਾਂ ਤੋਂ ਉਗਰਾਹੀ ਹੈ, ਉਹ ਕਹਿ ਰਹੇ ਨੇ ਵੀ ਇੱਕ ਪਿੰਡ ਤੋਂ 12-12 ਹਜ਼ਾਰ ਰੁਪਈਆ ਅਸੀਂ ਇਕੱਠਾ ਕਰਕੇ ਦਿੱਤਾ ਜਿਹੜੇ ਕੱਲ੍ਹ ਅੱਜ ਮਤਲਬ ਉਹ ਮੀਟਿੰਗ ਦੇ ਵਿੱਚ ਰੌਲਾ ਪਿਆ ਗਾ, ਉਹਦੇ ਵਿੱਚੋਂ ਕਹਿ ਰਹੇ ਨੇ ਵੀ ਅਸੀਂ ਇੱਕ ਪਿੰਡ ਦੇ ਵਿੱਚੋਂ 12-12 ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ। ਸੋ ਸਾਰੇ ਪਿੰਡਾਂ ਦੇ ਵਿੱਚੋਂ ਹੀ ਸਾਰੀਆਂ ਜਥੇਬੰਦੀਆਂ ਨੇ ਵੱਖੋ ਵੱਖਰੇ ਤੌਰ ਦੇ ਉੱਪਰ ਆਪਣਾ ਜਿਹੜਾ ਇਕੱਠਾ ਫੰਡ ਇਕੱਠਾ ਕੀਤਾ ਗਾ, ਰਾਸ਼ਨ ਇਕੱਠਾ ਕੀਤਾ ਉਸ ਸਮੇਂ ਦੌਰਾਨ, ਤੇ ਹਰ ਸਮੇਂ ਹੀ ਮਤਲਬ ਲੋਕ ਇਹਨਾਂ ਦੇ ਨਾਲ ਖੜੇ ਰਹਿੰਦੇ ਸੀਗੇ। ਪਰ ਹੁਣ ਜਥੇਬੰਦੀਆਂ ਦਾ
ਦੇਖੋ NRI ਵੀਰ ਇਹਨਾਂ ਦੇ ਨਾਲ ਖੜੇ ਰਹੇ, NRI ਵੀਰ ਡਟ ਕੇ ਖੜੇ, ਉਹਨਾਂ ਨੇ ਤੇ ਹਜ਼ਾਰਾਂ 'ਚ ਨਹੀਂ ਲੱਖਾਂ ਕਰੋੜਾਂ 'ਚ ਇਹਨਾਂ ਨੂੰ ਜਿਹੜਾ ਵਾ ਉਹ ਆਰਥਿਕ ਮਦਦ ਕੀਤੀ।
ਕਾਰਨ ਤਾਂ ਉਹੀ ਬਣਿਆ ਨਾ ਵੀ ਮਤਲਬ ਪਿਛਲੇ ਸਮੇਂ ਦੌਰਾਨ ਤੁਸੀਂ ਦੇਖੋ, ਸ਼ਾਇਦ ਤੁਹਾਡੇ ਯਾਦ ਹੋਵੇ, ਮੈਂ ਉਹ ਸਮਾਂ ਦੇਖਿਆ, ਉਦੋਂ ਮੈਂ ਮਤਲਬ ਕਾਫੀ ਯੰਗ ਏਜ ਦਾ ਦੇ ਵਿੱਚ ਸੀਗਾ, ਜਦੋਂ 1984 ਦੇ ਵਿੱਚ ਬਹੁਤ ਵੱਡਾ ਇੱਕ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਦਰਸ਼ਨ ਹੋਇਆ ਸੀਗਾ। ਕਿਸਾਨਾਂ ਨੇ ਉਸ ਸਮੇਂ ਜਿਹੜਾ ਹੈਗਾ ਰਾਜਪਾਲ ਦਾ ਘਿਰਾਓ ਕੀਤਾ ਹੋਇਆ ਸੀਗਾ, ਜਿਹੜਾ ਗਵਰਨਰ ਹਾਊਸ ਆ ਉਹ ਘੇਰ ਲਿਆ ਸੀਗਾ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ। ਬਹੁਤ ਵੱਡਾ ਸੰਘਰਸ਼ ਹੋਇਆ ਸੀ ਉਸ ਸਮੇਂ। ਉਸ ਸਮੇਂ ਮਤਲਬ ਬੀਡੀ ਪਾਂਡੇ ਹੁੰਦੇ ਸੀ ਗਵਰਨਰ ਪੰਜਾਬ ਦੇ, ਤੇ ਬਹੁਤ ਵੱਡਾ ਸੰਘਰਸ਼ ਬੜਾ ਮਤਲਬ ਪੀਕ ਤੇ ਚਲਿਆ ਗਿਆ ਸੀਗਾ, ਪਰ ਉਹਦਾ ਵੀ ਆਖਰ ਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ। ਉਹਦੇ ਵਿੱਚੋਂ ਹੀ ਇਹ ਆਗੂ ਆ ਜਿਹੜੇ ਨਿਕਲੇ ਸੀਗੇ, ਜਿਹੜੇ ਅੱਜ ਸਾਰੇ ਕਿਸਾਨ ਆਗੂ ਆ ਤਕਰੀਬਨ ਉਹਦੇ ਵਿੱਚੋਂ ਨਿਕਲੇ ਸੀ। ਉਸ ਸਮੇਂ ਤਿੰਨ ਵੱਡੇ ਆਗੂ ਹੁੰਦੇ ਸੀਗੇ, ਜਿਹਦੇ ਵਿੱਚ ਅਜਮੇਰ ਸਿੰਘ ਲੱਖੋਵਾਲ, ਬਲਬੀਰ ਸਿੰਘ ਰਾਜੇਵਾਲ ਤੇ ਇੱਕ ਭੁਪਿੰਦਰ ਸਿੰਘ ਮਾਨ। ਸੋ ਇਹ ਉਹ ਭੁਪਿੰਦਰ ਸਿੰਘ ਮਾਨ ਤਾਂ ਸ਼ਾਇਦ ਬਾਅਦ ਦੇ ਵਿੱਚ ਫਿਰ ਕਾਂਗਰਸ ਦੇ ਵਿੱਚ ਚਲਿਆ ਗਿਆ ਜਾਂ ਕੋਈ ਨਾ ਕੋਈ ਤੋਂ ਰਾਜ ਸਭਾ ਮੈਂਬਰ ਵੀ ਬਣਿਆ, ਤੇ ਲੱਖੋਵਾਲ ਸਾਹਿਬ ਅਕਾਲੀ ਦਲ ਤੇ ਚਲੇ ਗਏ, ਉਹ ਚੇਅਰਮੈਨੀਆਂ ਮਾਣਦੇ ਰਹੇ, ਤੇ ਰਾਜੇਵਾਲ ਸਾਹਿਬ ਲੈ ਕੇ ਉਸ ਗੱਲ ਨੂੰ ਫਿਰ ਚੱਲਦੇ ਰਹੇ ਲੰਮਾ ਸਮਾਂ।
ਹੂੰ
ਇਹਨਾਂ ਨੇ ਉਹ ਜਥੇਬੰਦੀ ਜਿਹੜੀ ਕਿਸਾਨ ਅੰਦੋਲਨ ਸੀ ਉਦੋਂ ਬਾਅਦ, ਕਿਉਂਕਿ ਉਸ ਅੰਦੋਲਨ ਤੋਂ ਬਾਅਦ ਪੰਜਾਬ ਦੇ ਹਾਲਾਤ ਵਿਗੜ ਗਏ। 1984 ਦੇ ਵਿੱਚ ਹੀ ਮਤਲਬ ਇੱਧਰ ਸਾਕਾ ਦਰਬਾਰ ਸਾਹਿਬ ਹੋ ਗਿਆ ਸੀ ਬਲੂ ਸਟਾਰ, ਤੇ ਉਹ ਫਿਰ ਪੰਜਾਬ ਦਾ ਮਾਹੌਲ ਹੀ ਵਿਗੜ ਗਿਆ, ਉਹ ਕਿਸਾਨੀ ਅੰਦੋਲਨ ਵਿੱਚ ਹੀ ਰੁਲ ਗਿਆ ਉਦੋਂ ਬਾਅਦ। ਤੇ ਉਹ ਪਰ ਰਾਜੇਵਾਲ ਸਾਹਿਬ ਉਹਨਾਂ ਨੇ ਉਹ ਜਿੰਨਾ ਕੁ ਅੰਦੋਲਨ ਸੀ ਉਹਨੂੰ ਸਾਂਭ ਕੇ ਰੱਖਿਆ, ਪਰ ਹੁਣ ਆਖਰ ਦੇ ਵਿੱਚ ਆ ਕੇ ਜਿਹੜਾ ਹੁਣ ਕੁਝ ਹੋ ਰਿਹਾ ਇਹ ਵੀ ਉਹੀ ਕੁਝ ਸਾਹਮਣੇ ਆਇਆ। ਉਦੋਂ ਵੀ ਰੌਲਾ ਬੜਾ ਪਿਆ ਸੀਗਾ ਜਦੋਂ 1984 ਦੇ ਵਿੱਚ, ਉਦੋਂ ਜਿਹੜੇ ਭਾਂਡੇ ਹੋਏ ਸੀ ਨਾ, ਜਿੱਥੇ ਇਕੱਠੇ ਭਾਂਡੇ ਵੇਚਣ ਦਾ ਵੀ ਰੌਲਾ ਪਿਆ ਸੀ ਉਦੋਂ, ਵੀ ਉਹ ਜਿਹੜੇ ਇਕੱਠੇ ਲੰਗਰ ਦੇ ਭਾਂਡੇ ਸੀ ਉਹ ਭਾਂਡੇ ਕਿਸੇ ਨੇ ਵੇਚਤੇ, ਤੇ ਉਹ ਇਸ ਤਰ੍ਹਾਂ ਦਾ ਰੌਲਾ ਉਸ ਅੰਦੋਲਨ ਦੇ ਦੌਰਾਨ ਵੀ ਪਿਆ ਸੀਗਾ।
ਅੱਛਾ ਜੀ।
ਸੋ ਵਾਕਈ ਇਹ ਜਿਹੜੀਆਂ ਗੱਲਾਂ ਨੇਗੀਆਂ, ਫਿਰ ਇਹ ਜਦੋਂ ਸਾਰੇ ਦੇ ਸਾਰੇ ਸੰਘਰਸ਼ ਦੇ ਮਤਲਬ ਕੀਤੇ ਕਰਾਏ ਦੇ ਉੱਪਰ ਪਾਣੀ ਫੇਰਨ ਵਾਲੀ ਗੱਲ ਹੋ ਜਾਂਦੀ ਹੈ। ਖਰੜ ਸਾਹਿਬ, ਲੋਕਾਂ ਦੇ ਵਿੱਚ ਜੱਗ ਹਸਾਈ ਵੀ ਹੈ, ਔਰ ਜਿਹੜਾ ਇੱਕ ਵੱਡਾ ਲੋਕਾਂ ਦਾ ਫੇਥ ਬੱਝਿਆ ਹੁੰਦਾ ਨਾ, ਉਹ ਵੀ ਟੁੱਟ ਜਾਂਦਾ ਹੈਗਾ। ਲੋਕ ਬੜਾ ਕੁਝ ਆਸਾਂ ਲਾਈ ਬੈਠੇ ਹੁੰਦੇ ਆ ਇਹਨਾਂ ਜਥੇਬੰਦੀਆਂ ਤੋਂ। ਹੁਣ ਵੱਡੀ ਗੱਲ ਇਹ ਵੀ ਹੈ ਵੀ ਇਹ ਜਥੇਬੰਦੀਆਂ ਹੋਣੀਆਂ ਵੀ ਬਹੁਤ ਜ਼ਰੂਰੀ ਹੈ। ਜੇ ਜਥੇਬੰਦੀਆਂ ਨਾ ਰਹਿਣਗੀਆਂ ਤੇ ਫਿਰ ਮਤਲਬ ਲੜਨ ਵਾਲਾ ਕੌਣ ਰਹੂਗਾ ਪੰਜਾਬ ਦੇ ਵਿੱਚ? ਜਿਸ ਤਰ੍ਹਾਂ ਦਾ ਪਿਛਲੇ ਸਮੇਂ ਦੌਰਾਨ ਲੈਂਡ ਪੂਲਿੰਗ ਆ ਗਈ, ਹੋਰ ਆ ਗਿਆ, ਪਤਾ ਨਹੀਂ ਕਿਹੋ ਕਿਹੋ ਜਿਹੀਆਂ ਸਕੀਮਾਂ ਸਰਕਾਰ ਲਿਆਉਂਦੀ ਹੈ। ਅਸਲ ਦੇ ਵਿੱਚ ਹੁਣ ਪੂਰੇ ਕਾਰਪੋਰੇਟ ਜਗਤ ਦੀ ਜਿਹੜੀ ਨਿਗਾਹ ਉਹ ਤਾਂ ਪੰਜਾਬ ਦੀ ਧਰਤੀ ਤੇ ਲੱਗੀ ਹੋਈ ਹੈ ਨਾ ਇਸ ਵੇਲੇ। ਜਿਹੜਾ ਮਤਲਬ ਅਸੀਂ ਦੇਖ ਰਹੇ ਹਾਂ ਸਾਡੇ ਆਸੇ-ਪਾਸੇ ਵੱਡੇ ਵੱਡੇ ਰੋਡ ਬਣੀ ਜਾਂਦੇ ਨੇ, ਸਾਰਾ ਕੁਝ ਆਸੇ-ਪਾਸੇ ਸਾਡੇ ਹੋ ਰਿਹਾ ਹੈਗਾ। ਇਹ ਤਾਂ ਉਹ ਮਲਟੀਨੈਸ਼ਨਲ ਕੰਪਨੀਆਂ ਇੱਕ ਤਰ੍ਹਾਂ ਨਾਲ ਪੰਜਾਬ ਨੂੰ ਜਕੜ ਰਹੀਆਂ ਨੇਗੀਆਂ, ਘੇਰੇ ਘੇਰੇ 'ਚ ਲਈ ਖੜੀਆਂ ਨੇਗੀਆਂ। ਤੇ ਹੁਣ ਜੇ ਲੜਨ ਵਾਲੇ ਲੋਕਾਂ ਦਾ ਹਾਲਾਤ ਇਹ ਹੋ ਜਾਣਗੇ ਕਿ ਉਹ ਮਤਲਬ ਲਾਲਚਾਂ ਦੇ ਵਿੱਚ ਆ ਜਾਣਗੇ, ਤੇ ਫਿਰ ਤਾਂ ਰੱਬ ਹੀ ਰਾਖਾ ਜੀ।
ਤਾਂ ਸਭ ਅਖੀਰ ਦੇ ਵਿੱਚ ਪਰਸੋਂ ਇਹ ਖਬਰ ਆਈ ਸੀ ਵੀ ਬੀਬੀ ਸਰਬਜੀਤ ਕੌਰ ਜਿਹੜੀ ਆ, ਜਿਹੜੀ ਪਾਕਿਸਤਾਨ ਜਥੇ ਨਾਲ ਗਈ ਸੀ, ਫਿਰ ਉੱਥੇ ਉਹਦਾ ਜਿਹੜਾ ਜਿਹਦੇ ਨਾਲ ਉਹਦਾ ਇਸ਼ਕ ਮੁਹੱਬਤ ਸੀ, ਉਹਦੇ ਨਾਲ ਉਹਨੇ ਧਰਮ ਪਰਿਵਰਤਨ ਕਰਕੇ ਵਿਆਹ ਕਰਾ ਲਿਆ, ਉਹਨੂੰ ਅਟਾਰੀ ਬਾਰਡਰ ਲੈ ਆਏ ਸੀਗੇ। ਪਰ ਅਚਾਨਕ ਹੀ ਜਦੋਂ ਅਟਾਰੀ ਬਾਰਡਰ ਦੇ ਉੱਤੇ ਇੱਥੋਂ ਵੀ ਭਾਰਤ ਚੋਂ ਵੀ ਉਹਦਾ ਪਰਿਵਾਰ ਉਹਨੂੰ ਰਿਸੀਵ ਕਰਨ ਜਾਂਦਾ, ਉਹਨੂੰ ਲੈਣ ਜਾਂਦਾ, ਤੇ ਪਤਾ ਲੱਗਦਾ ਬਈ ਸਰਬਜੀਤ ਕੌਰ ਜਿਹੜੀ ਹੁਣ ਨੂਰ ਹੁਸੈਨ ਬਣ ਚੁੱਕੀ ਆ, ਉਹਨੂੰ ਵਾਪਸ ਲੈ ਗਏ ਆ। ਮਾਮਲਾ ਉੱਥੋਂ ਦੀ ਪਾਕਿਸਤਾਨ ਦੀ ਸੁਪਰੀਮ ਕੋਰਟ ਨਾਲ ਜੁੜਿਆ ਹੋਇਆ। ਇਹ ਪੂਰਾ ਮਾਮਲਾ ਜਿਹੜਾ ਤੁਸੀਂ ਮਾੜਾ ਜਿਹਾ ਜੇ ਸੰਖੇਪ ਚ ਦੱਸ ਸਕੋ ਤੇ।
ਦਰਅਸਲ ਇਹ ਨਾ ਪਾਕਿਸਤਾਨ ਦੇ ਇੱਕ ਸਿੱਖ ਆਗੂ ਨੇ ਇਸ ਗੱਲ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਸੀਗਾ ਕਿ ਇਹ ਜਿਹੜੇ ਇਸ ਤਰ੍ਹਾਂ ਧਾਰਮਿਕ ਜਥੇ ਦੇ ਨਾਲ ਆਈ ਬੀਬੀ ਇਹ ਇੱਥੇ ਆ ਕੇ ਰਹਿ ਗਈ ਆ ਪਾਕਿਸਤਾਨ ਦੇ ਵਿੱਚ, ਇਹ ਜਿਹੜਾ ਪਾਸਪੋਰਟ ਵੀਜ਼ਾ ਮਤਲਬ ਹੈ ਪਾਕਿਸਤਾਨ ਦਾ, ਉਹ ਵੀਜ਼ਾ ਜਿਹੜੀ ਅਥਾਰਟੀ ਆ ਉਹਦੀ ਉਲੰਘਣਾ ਗੀ ਪਾਕਿਸਤਾਨ ਦੇ ਮਤਲਬ ਵੀਜ਼ਾ ਜਿਹੜਾ ਦਿੱਤਾ ਗਿਆ ਗਾ ਉਹਦੀ ਉਲੰਘਣਾ, ਵੀਜ਼ਾ ਨਿਯਮਾਂ ਦੀ ਉਲੰਘਣਾ ਭਾਵ ਮੇਰੇ ਕਹਿਣ ਦਾ। ਤੇ ਉਹ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਵੀਜ਼ਾ ਨਿਯਮਾਂ ਦੀ ਉਲੰਘਣਾ ਨੂੰ ਲੈ ਕੇ ਜਿਹੜਾ ਮਾਮਲਾ ਗਾ ਇਹ ਲੈ ਕੇ ਗਏ ਸੀ ਉਹ ਉੱਥੋਂ ਦੀ ਪਾਕਿਸਤਾਨ ਦੀ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ। ਇਹ 5 ਜਨਵਰੀ ਨੂੰ ਇਹਨਾਂ ਨੂੰ ਕਹਿਤਾ ਸੀਗਾ ਵੀ ਇਹਨਾਂ ਨੂੰ ਭਾਰਤ ਭੇਜ ਦਿੱਤਾ ਜਾਵੇ, ਤੇ ਇਹ ਇਸ ਤਰ੍ਹਾਂ ਮਤਲਬ ਸੁਪਰੀਮ ਕੋਰਟ ਦੇ ਉਸ ਫੈਸਲੇ ਨੂੰ ਲੈ ਕੇ ਹੀ ਪਾਕਿਸਤਾਨ ਦੀ ਸਰਕਾਰ ਨੇ ਇਹਨੂੰ ਅਰੈਸਟ ਕੀਤਾ ਤੇ ਇਹਨੂੰ ਵਾਪਸ ਭੇਜਣ ਦੀ ਕਵਾਇਦ ਜਿਹੜੀ ਸ਼ੁਰੂ ਕੀਤੀ ਸੀਗੀ। ਅਟਾਰੀ ਬਾਰਡਰ ਤੱਕ ਲਿਆਂਦਾ। ਕਿਹਾ ਇਹ ਜਾਂਦਾ ਹੈ, ਹੁਣ ਪਤਾ ਇਹ ਲੱਗ ਰਿਹਾ ਕਿ ਇਸ ਬੀਬੀ ਦੇ ਵਕੀਲ ਨੇ ਫਿਰ ਕੋਈ ਕੇਸ ਹੈ ਜਿਹੜਾ ਉਹ ਪਾਇਆ ਕਿ ਇਹਨੇ ਮੁਸਲਮਾਨ ਧਰਮ ਇੱਧਰ ਅਡਾਪਟ ਕਰ ਲਿਆ ਸੀ, ਮੁਸਲਮਾਨ ਬਣ ਗਈ ਹੈ ਇਹ, ਤੇ ਜੇ ਭਾਰਤ ਜਾਊਗੀ ਉਹਨੇ ਧਰਮ ਤਬਦੀਲ ਕਰ ਲਿਆ ਤੇ ਇਹਨੂੰ ਮਾਰ ਦਿੱਤਾ ਜਾਊਗਾ, ਇਹਨੂੰ ਆਪਣੀ ਜਾਨ ਦਾ ਖਤਰਾ ਹੈਗਾ। ਉਸ ਗੱਲ ਨੂੰ ਲੈ ਕੇ ਸ਼ਾਇਦ ਇਹਦੀ ਜਿਹੜੀ ਸੁਣਵਾਈ ਹੈ ਉਹ ਅਦਾਲਤ ਨੇ ਦੁਬਾਰਾ ਫੇਰ ਕਰਨ ਦੀ, ਜਿਹਦਾ ਪੱਖ ਸੁਣਨ ਦੇ ਲਈ ਸ਼ਾਇਦ ਉਹਨੂੰ ਵਾਪਸੀ ਹੈ ਜਿਹੜੀ ਕਰ ਲਈ ਹੈ। ਪਰ ਕਿਹਾ ਇਹ ਜਾਂਦਾ ਵੀ ਸਰਕਾਰ ਆ ਜਿਹੜੀ ਉਹ ਇਹਨੂੰ ਵਾਪਸ ਭੇਜਣਾ ਚਾਹੁੰਦੀ ਹੈ, ਤੇ ਹੁਣ ਜੇ ਵਾਪਸ ਆ ਜਾਂਦੀ ਆ ਤਾਂ ਫਿਰ ਭਾਰਤ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦੇ ਨਿਸ਼ਾਨੇ ਤੇ ਆ ਇਹ ਬੀਬੀ ਵੀ ਉਹ ਹੁਣ ਦੁਬਾਰੇ ਇੰਨੇ ਦਿਨ ਉੱਥੇ ਰਹਿ ਕੇ ਆਈ ਹੈ, ਉਹਦੇ ਨਾਲ ਨਾਲ ਇਹ ਅਰੈਸਟ ਵੀ ਰੱਖੀ ਗਈ ਹੈ। ਪਾਕਿਸਤਾਨ ਦੇ ਵਿੱਚ ਬਹੁਤਾ ਸਮਾਂ ਨਹੀਂ ਇਹ ਆਪਣੇ ਉਹ ਜਿਹੜਾ ਸੱਜਣ ਸੀ ਜਿਹਦੇ ਕੋਲੇ ਗਈ ਸੀ ਉਹਦੇ ਕੋਲੇ ਬਹੁਤੇ ਦਿਨ ਨਹੀਂ ਰਹਿ ਸਕੀ, ਉਹ ਥੋੜੇ ਦਿਨਾਂ ਬਾਅਦ ਹੀ ਇਹ ਉੱਥੋਂ ਦੀਆਂ ਏਜੰਸੀਆਂ ਨੇ ਇਹਨੂੰ ਅਰੈਸਟ ਕਰ ਲਿਆ ਸੀਗਾ, ਤੇ ਉਦੋਂ ਜ਼ਿਆਦਾ ਟਾਈਮ ਇਹਨਾਂ ਨੇ ਉਹ ਏਜੰਸੀਆਂ ਦੇ ਹਿਰਾਸਤ ਦੇ ਵਿੱਚ ਹੀ ਕੱਟਿਆ ਗਾ। ਤੇ ਹੁਣ ਇਹ ਨਹੀਂ ਪਤਾ ਹੈਗਾ ਵੀ ਉਹ ਏਜੰਸੀਆਂ ਨਾਲ ਇਹਦੀ ਕੋਈ ਡੀਲ ਹੋਈ ਹੈ, ਕੋਈ ਇਹਦੇ ਸਰੀਰ 'ਚ ਹੀ ਕੋਈ ਯੰਤਰ ਦਾ ਫਿੱਟ ਕਰਤਾ ਹੋਵੇ। ਹੁਣ ਭਾਰਤ ਦੀਆਂ ਏਜੰਸੀਆਂ ਵੀ ਆਉਣ ਨੂੰ ਇਹਨੂੰ ਇੱਧਰ ਜੇ ਆ ਵੀ ਜਾਂਦੀ ਆ ਤਾਂ ਇੱਧਰ ਕਿਹੜਾ ਉਹਦਾ ਸੌਖਾ ਟਾਈਮ ਲੰਘਣਾ ਗਾ, ਇੱਧਰ ਵੀ ਉਹਨੂੰ ਖਿੱਚ ਧੂਹ ਬਹੁਤ ਹੋਣੀ ਹੈਗੀ, ਸਾਰੀਆਂ ਏਜੰਸੀਆਂ ਜਿਹੜੀਆਂ ਉਹਦਾ ਪੁੱਛ ਪੜਤਾਲ ਕਰਨਗੀਆਂ।
ਵੀ ਭਾਈ ਤੂੰ ਕਿੱਥੋਂ ਗਈ, ਕਿਵੇਂ ਗਈ, ਪਿਛਲਾ ਸਮਾਂ ਕੱਢਣਾ, ਇਹਦਾ ਸਾਰਾ ਡਾਟਾ ਉਹ ਨਿਕਲੂਗਾ, ਕਿਵੇਂ ਤੈਨੂੰ ਉਹ ਮਿਲਿਆ, ਕਿਹੜੀ ਮਤਲਬ ਕਿਸ ਤਰ੍ਹਾਂ ਚਾਟ ਹੋਈ, ਕੀ ਖਬਰਾਂ ਗੱਲਾਂ ਬਾਤਾਂ ਹੋਈਆਂ, ਆਉਣ ਵਾਲੇ ਸਮੇਂ ਦੇ ਵਿੱਚ ਤੂੰ ਉੱਥੋਂ ਕਿਵੇਂ ਕਿਹੜੇ ਮੋਟਿਵ ਨਾਲ ਭੇਜੀ ਜਾ ਰਹੀ ਆ ਉਹ। ਉਹਨੇ ਬਹੁਤ ਕੁਝ ਆ, ਜਿਵੇਂ ਇੱਧਰੋਂ ਗਏ ਬੰਦਾ ਉੱਧਰ ਸ਼ੱਕੀ ਹੈ ਤੇ ਉੱਧਰੋਂ ਆਈ ਉਨੀ ਸ਼ੱਕੀ ਇੱਧਰ ਹੋ ਜਾਣੀ ਹੈ। ਜੇ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਇਹ ਛੱਡ ਦਿੱਤੀ ਜਾਂਦੀ ਹੈ, ਫਿਰ ਵੀ ਇਹ ਖੁਫੀਆ ਏਜੰਸੀਆਂ ਦੀ ਨਜ਼ਰਾਂ 'ਚ ਹੀ ਰਹੂ। ਮਤਲਬ ਸੌਖਾ ਸਮਾਂ ਨਹੀਂ ਹੁਣ ਇਹਦਾ ਹੈਗਾ ਬੀਬੀ ਦਾ, ਜੇ ਦੁਬਾਰੇ ਵੀ ਆਉਂਦੀ ਹੈ ਜੀ।
ਜੀ ਸੰਤ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।